ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪਿੰਡ ਦੁਸਾਂਝ ਕਲਾਂ ਵਿਖੇ ਸਪੋਰਟਸ ਰੂਮ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕੰਪਿਊਟਰ ਦੀ ਮੰਗ ਨੂੰ ਲੈ ਕੇ NRI ਵੀਰਾਂ ਦੇ ਅੱਗੇ ਬੇਨਤੀ ਕੀਤੀ ਸੀ। ਸੋ ਅੱਜ ਉਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਬਹੁਤ ਹੀ ਸਤਿਕਾਰਯੋਗ ਮਾਸਟਰ ਮਲੂਕ ਰਾਮ ਜੀ ਅਮਰੀਕਾ ਤੋਂ, ਉਹਨਾਂ ਦੇ ਯਤਨਾਂ ਸਦਕਾ ਸਪੋਰਟਸ ਰੂਮ ਵਾਸਤੇ 20,000 ਰੁਪਈਆ ਕੰਪਿਊਟਰ ਲਈ ਦਿੱਤਾ। ਉਹਨਾਂ ਵਿੱਚ ਰੇਸ਼ਮ ਸਿੰਘ ਜੀ ਮਾਲੀ ਇੰਗਲੈਂਡ ਤੋਂ 15,000 ਰੁਪਈਆ, ਸਾਡੇ ਸਤਿਕਾਰਯੋਗ ਹਰਜੀਤ ਸਿੰਘ ਦੁਸਾਂਝ ਕਬੱਡੀ ਪਲੇਅਰ, ਉਹਨਾਂ ਦੀ ਬੇਟੀ ਸ਼੍ਰੀਮਤੀ ਕਮਲਜੀਤ ਕੌਰ ਟੋਰਾਂਟੋ ਕੈਨੇਡਾ ਤੋਂ 15,000 ਰੁਪਈਆ, ਮੱਖਣ ਸਿੰਘ ਦੁਸਾਂਝ ਬੁੱਟੇਕਿਆਂ ਦੇ 10,000 ਰੁਪਈਆ, ਜੋ ਕਿ ਕੰਪਿਊਟਰ ਵਾਸਤੇ ਮਾਇਆ ਰਾਸ਼ੀ ਭੇਟ ਕੀਤੀ ਹੈ। ਉਹਨਾਂ ਸਦਕਾ ਹੀ ਸਕੂਲ ਵਾਸਤੇ ਖਿਡਾਰਨਾਂ ਲਈ ਜਿਹੜਾ ਸਪੋਰਟਸ ਰੂਮ ਲਈ ਕੰਪਿਊਟਰ ਜਿਹੜਾ ਪ੍ਰਿੰਟਰ ਜਿਹੜਾ ਉਹ ਲੈ ਕੇ ਦਿੱਤਾ ਆ। ਸੋ ਇਸ ਉਦਮ ਉਪਰਾਲੇ ਸਦਕਾ ਦੱਸਿਆ ਮਾਸਟਰ ਸੋਮਨਾਥ ਜੀ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਿੱਛੇ ਦਿੱਕਤਾਂ ਆਈਆਂ ਉਹ ਨਹੀਂ ਆਉਣਗੀਆਂ। ਖਿਡਾਰਨਾਂ ਨੂੰ ਉਹਨਾਂ ਦਾ ਬਾਇਓਡਾਟਾ ਔਰ ਉਹਨਾਂ ਦੀਆਂ ਜਿਹੜੀਆਂ ਈਮੇਲ ਕਰਕੇ ਖਿਡਾਰਨਾਂ ਦੀਆਂ ਪੁਜ਼ੀਸ਼ਨਾਂ ਜ਼ਿਲ੍ਹੇ ਪੱਧਰੀ ਤੇ ਨਾਲ ਪੰਜਾਬ ਪੱਧਰੀ ਜੋ ਵੀ ਡਾਟਾ ਆ ਉਹ ਅਸੀਂ ਸਿੱਧੇ ਤੌਰ 'ਤੇ ਭੇਜ ਸਕਦੇ ਹਾਂ, ਤਾਂ ਜੋ ਬੱਚਿਆਂ ਨੂੰ ਖੇਡਣ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ ਹੁਣ। ਅਤੇ ਇਸ ਕਰਕੇ ਇਹਨਾਂ NRI ਵੀਰਾਂ ਦਾ ਮਾਸਟਰ ਸੋਮਨਾਥ ਜੀ DP ਉਹਨਾਂ ਵੱਲੋਂ ਬਹੁਤ ਧੰਨਵਾਦ ਕੀਤਾ ਗਿਆ। ਸੋ ਪ੍ਰਿੰਸੀਪਲ ਜੋ ਕਿ ਮੌਕੇ 'ਤੇ ਪਹੁੰਚ ਕੇ ਕੰਪਿਊਟਰ ਦਾ ਉਦਘਾਟਨ ਉਹਨਾਂ ਨੇ ਆਪਣੇ ਕਰਮ ਕਮਲਾਂ ਨਾਲ ਕੀਤਾ ਔਰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਸੋ ਬਹੁਤ ਬਹੁਤ ਧੰਨਵਾਦ। ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਮਨਾਥ DP, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਤੋਂ ਬੋਲ ਰਿਹਾ। ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਿੰਸੀਪਲ ਸਰ ਸਤਿੰਦਰਪਾਲ ਸਿੰਘ ਜੀ ਗੁਰਾਇਆਂ ਤੋਂ, ਵਿਸ਼ੇਸ਼ ਤੌਰ 'ਤੇ ਸਾਡੇ ਵਿੱਚ ਹਾਜ਼ਰ ਹੋਏ ਆ। ਇਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਹੋਰ ਧੰਨਵਾਦ ਕਰਦਾ ਕਿ ਮੇਰੀ ਕੁਛ ਸਮੇਂ ਤੋਂ ਸਕੂਲ ਵਿੱਚ ਮੰਗ ਸੀਗੀ NRI ਭਰਾਵਾਂ ਲਈ ਕਿ ਮੈਨੂੰ ਇੱਕ ਕੰਪਿਊਟਰ ਤੇ ਪ੍ਰਿੰਟਰ ਜਿਹੜਾ ਹੈ ਸਪੋਰਟਸ ਰੂਮ ਦੇ ਲਈ ਵੀ ਲੈ ਕੇ ਦਿੱਤਾ ਜਾਵੇ। ਤੇ ਮੈਂ ਖਾਸ ਕਰਕੇ ਮਾਸਟਰ ਮਲੂਕ ਰਾਮ ਹੋਣਾ ਜੀ ਨੂੰ ਕਾਫੀ ਬੇਨਤੀ ਕੀਤੀ ਸੀ। ਉਹਨਾਂ ਨੇ ਅੱਗੇ NRI ਵੀਰਾਂ ਅੱਗੇ ਬੇਨਤੀ ਰੱਖੀ ਸੀ ਤੇ ਉਹਨਾਂ ਨੇ ਸਾਨੂੰ ਮਾਸਟਰ ਮਲੂਕ ਰਾਮ ਜੀ, ਜੋ ਕਿ ਅਮਰੀਕਾ ਵਿੱਚ ਇਸ ਟਾਈਮ ਹੈਗੇ ਆ ਜੀ, ਉਹਨਾਂ ਨੇ ਸਾਨੂੰ 20,000 ਦੀ ਮਦਦ ਭੇਜੀ ਸੀ। ਸਰਦਾਰ ਰੇਸ਼ਮ ਸਿੰਘ ਮਾਲੀ ਇੰਗਲੈਂਡ ਤੋਂ, ਉਹਨਾਂ ਨੇ ਸਾਨੂੰ 15,000 ਰੁਪਈਆ ਭੇਜਿਆ ਸੀ ਜੀ। ਸਰਦਾਰ ਹਰਜੀਤ ਸਿੰਘ ਦੁਸਾਂਝ ਕਬੱਡੀ ਪਲੇਅਰ, ਉਹਨਾਂ ਦੀ ਬੇਟੀ ਸ਼੍ਰੀਮਤੀ ਕਮਲਜੀਤ ਕੌਰ ਦੁਸਾਂਝ ਟੋਰਾਂਟੋ ਕੈਨੇਡਾ ਤੋਂ, ਉਹਨਾਂ ਨੇ ਵੀ ਸਾਨੂੰ 15,000 ਰੁਪਈਆ ਭੇਜਿਆ ਸੀ ਜੀ। ਤੇ ਸਰਦਾਰ ਮੱਖਣ ਸਿੰਘ ਦੁਸਾਂਝ ਬੂਟਕਿਆਂ ਦੇ, ਉਹਨਾਂ ਨੇ ਵੀ ਸਾਨੂੰ 10,000 ਰੁਪਈਆ ਕੰਪਿਊਟਰ ਦੇ ਲਈ ਭੇਜਿਆ ਸੀ। ਅਸੀਂ ਕੰਪਿਊਟਰ ਤੇ ਪ੍ਰਿੰਟਰ ਜਿਹੜਾ ਉਹ ਲੈ ਲਿਆ ਵਧੀਆ ਕੁਆਲਿਟੀ ਦਾ। ਸਾਰੇ ਹੀ NRI ਭਰਾਵਾਂ ਦਾ, ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਇਹ ਸਾਡੇ ਜਿਹੜੇ NRI ਭਰਾ ਜਿਹੜੇ ਆ ਉਹ ਸਾਡੇ ਨਾਲ ਜੁੜੇ ਰਹਿਣ ਤੇ ਇਹ ਜਿਹੜਾ ਕੰਨਿਆ ਸਕੂਲ ਆ ਇਸ ਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ, ਇਹਦੀ ਤਰੱਕੀ ਲਈ ਜਿਹੜਾ ਹੈ ਸਹਿਯੋਗ ਜਾਂ ਜਿਹੜਾ ਇਹਦਾ ਕੋਈ ਰਹਿੰਦਾ ਕਾਰਜ ਹੈ ਉਹ ਪੂਰਾ ਕਰ ਸਕੀਏ। ਸਾਰੇ ਹੀ ਐੱਨ ਆਰ ਆਈ ਵੀਰਾਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮੈਂ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ, ਤੇ ਸਾਡੇ ਐੱਨ ਆਰ ਆਈ ਵੀਰਸ ਨੇ ਸਾਨੂੰ ਇੱਕ ਬਹੁਤ ਵਧੀਆ ਸਹਿਯੋਗ ਦਿੱਤਾ ਹੈ, ਸਪੋਰਟਸ ਰੂਮ ਵਾਸਤੇ ਕੰਪਿਊਟਰ ਲੈ ਕੇ ਦਿੱਤਾ ਹੈ, ਜਿਹਦੀ ਬਹੁਤ ਚਿਰ ਤੋਂ ਮੰਗ ਸੀਗੀ, ਕਿਉਂਕਿ ਜਦੋਂ ਬੱਚੇ ਖੇਡਣ ਜਾਂਦੇ ਆ, ਉਹਨਾਂ ਦੀ ਲਿਸਟਾਂ, ਹੋਰ ਕੰਮ ਵੀ ਸਾਨੂੰ ਇਹਦੇ 'ਤੇ ਕਰਨੇ ਪੈਂਦੇ ਆ ਅਤੇ ਸਾਡੇ ਦੂਜੇ ਪਾਸੇ ਇਹ ਕੰਮ ਨਹੀਂ ਹੁੰਦਾ। ਅਤੇ ਸੋਮਨਾਥ ਜੀ ਨੇ ਜਿਹੜੇ ਹੈ ਮਾਸਟਰ ਮਲੂਕ ਜੀ ਨੂੰ ਬੇਨਤੀ ਕੀਤੀ ਸੀ ਅਤੇ ਨਾਲ ਉਹਨਾਂ ਦੇ ਹੋਰ ਵੀਰਾਂ ਨੇ ਵੀ ਇਸ ਜਿਹੜਾ ਕਾਰਜ ਵਿੱਚ ਆਪਣਾ ਹਿੱਸਾ ਪਾਇਆ, ਅਤੇ ਮੈਂ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਸਾਨੂੰ ਇੱਕ ਕੰਪਿਊਟਰ ਲੈ ਕੇ ਦਿੱਤਾ ਹੈ, ਜਿਹਦੇ ਨਾਲ ਸਾਡੀ ਜਿਹੜੀ ਸਮੱਸਿਆ ਉਹ ਹੱਲ ਹੋ ਗਈ ਆ, ਅਤੇ ਮੈਂ ਸਾਰਿਆਂ ਦਾ ਇਹ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਇਹਨਾਂ ਸਾਰਿਆਂ ਨੂੰ ਵੀਰਾਂ ਦਾ ਧੰਨਵਾਦ, ਧੰਨਵਾਦ।
Thank you sir.